ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ Subscribe ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਜਦੋਂ ਜ਼ਿੰਦਗੀ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਇਨਸਾਨ ਹਰ ਮੁਸ਼ਕਲ ਨੂੰ ਪਾਰ ਕਰ ਲੈਂਦਾ ਹੈ। ਅਜਿਹਾ ਕੁਝ ਵੇਖਣ ਨੂੰ ਮਿਲਿਆ ਸਰਕਾਰੀ ਕਿਰਤੀ ਕਾਲਜ ਨਿਆਲ ਦੇ ਵਿਦਿਆਰਥੀ ਜਸਕਰਨ ਸਿੰਘ ਵਿੱਚ। ਜਸਕਰਨ ਬੀਏ ਫਾਈਨਲ ਦਾ ਵਿਦਿਆਰਥੀ ਹੈ ਅਤੇ ਦੋਹਾਂ ਲੱਤਾਂ ਤੋਂ ਅਪਾਹਜ ਹੋਣ ਦੇ ਬਾਵਜੂਦ ਕਰਤਾਰਪੁਰ ਤੋਂ ਰੋਜ਼ਾਨਾ ਬੱਸ ਰਾਹੀਂ ਕਾਲਜ ਆਉਣ ਜਾਣ ਕਰਦਾ ਹੋਇਆ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਦਾ ਹੈ। ਜਦੋਂ ਸਾਡੀ ਟੀਮ ਨੇ ਕਿਰਤੀ ਕਾਲਜ ਨਿਆਲ ਵਿੱਚ ਪੜ੍ਹ ਰਹੇ ਜਸਕਰਨ ਸਿੰਘ ਸੰਬੰਧੀ ਕਾਲਜ ਦੇ ਪ੍ਰੋਫੈਸਰ ਗੁਰਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਸਕਰਨ ਦੀ ਸਮੱਸਿਆ ਨੂੰ ਵੇਖਦੇ ਹੋਏ ਕਾਲਜ ਵੱਲੋਂ ਟਰਾਈਸਾਈਕਲ ਦੇ ਨਾਲ-ਨਾਲ ਹੋਰ ਲੋੜੀਂਦੀ ਮਦਦ ਵੀ ਦਿੱਤੀ ਜਾਂਦੀ ਹੈ। ਪਰ ਸਧਾਰਨਪੁਰ ਤੋਂ ਆਉਣ ਜਾਣ ਸਮੇਂ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਜਸਕਰਨ ਨੂੰ ਤੁਰਨ ਸਮੇਂ ਪੈਰਾਂ ਦੇ ਨਾਲ-ਨਾਲ ਹੱਥਾਂ ਦਾ ਵੀ ਸਹਾਰਾ ਲੈਣਾ ਪੈਂਦਾ ਹੈ। ਉਧਰੋਂ ਜਸਕਰਨ ਦੇ ਪਰਿਵਾਰ ਦੀ ਆਰਥਿਕ ਸਥਿਤੀ ਵੀ ਠੀਕ ਨਾ ਹੋਣ ਕਾਰਨ ਉਸ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਲਜ ਦੇ ਜੂਨੀਅਰ ਸਹਾਇਕ ਸੁਖਜੀਤ ਕੌਰ ਨੇ ਵੀ ਇਸ ਵਿਦਿਆਰਥੀ ਦੀ ਸਰਾਹਨਾ ਕੀਤੀ ਅਤੇ ਸਾਡੀ ਟੀਮ ਨਾਲ ਗੱਲਬਾਤ ਕੀਤੀ। ਜਸਕਰਨ ਸਿੰਘ ਨੇ ਦੱਸਿਆ ਕਿ ਉਹ ਤੁਰਨ ਵਿੱਚ ਅਸਮਰਥ ਹੈ, ਪਰ ਪੜ੍ਹ ਲਿਖ ਕੇ ਉਹ ਇੱਕ ਚੰਗੀ ਨੌਕਰੀ ਕਰਨਾ ਚਾਹੁੰਦਾ ਹੈ ਤਾਂ ਜੋ ਉਹ ਆਤਮ ਨਿਰਭਰ ਬਣ ਸਕੇ। ਜ਼ਿਕਰਯੋਗ ਹੈ ਕਿ ਜਸਕਰਨ ਨੂੰ ਸਰਕਾਰ ਵੱਲੋਂ ਪੈਨਸ਼ਨ ਦੇ ਤੌਰ ਤੇ 750 ਰੁਪਏ ਵੀ ਦਿੱਤੇ ਜਾਂਦੇ ਨੇ, ਜਿਸ ਨਾਲ ਉਸ ਦਾ ਗੁਜ਼ਾਰਾ ਮੁਸ਼ਕਲ ਹੈ। ਜ਼ਰੂਰਤ ਹੈ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰ ਨੂੰ ਅਜਿਹੇ ਵਿਦਿਆਰਥੀਆਂ ਦੀ ਸਾਰ ਲੈਣ ਦੀ, ਤਾਂ ਜੋ ਉਹ ਜ਼ਿੰਦਗੀ ਵਿੱਚ ਅੱਗੇ ਵੱਧ ਕੇ ਕੁਝ ਬਣ ਸਕਣ।
ਮੇਰਾ ਨਾਮ ਜਸਕਰਨ ਸਿੰਘ ਹੈ। ਮੇਰੇ ਪਿੰਡ ਦਾ ਨਾਮ ਕਰਤਾਰਪੁਰ। ਬੀਏ ਫਾਈਨਲ ਦਾ ਸਟੂਡੈਂਟ ਹੈ ਜੀ। ਇਹ ਜਨਮ ਤੋਂ ਅੱਜ ਜਮਾਂਦਰੂ, ਇਲਾਜ ਤਾਂ ਬਹੁਤ ਕਰਾਇਆ ਸੀ ਪਰ ਹੋਇਆ ਨਹੀਂ ਕਿਤੇ ਵੀ ਜੀ। ਮਿਹਨਤ ਮਜ਼ਦੂਰੀ ਹੈ ਜੀ।
ਕਾਲਜ ਜਾਂਦੇ ਹੋ ਸਵੇਰੇ, ਬੱਸ ਜਾਂਦੇ ਹੋ, ਕਾਹ ਜਾਂਦੇ ਹੋ, ਕੀ ਸਾਧਨ ਆ ਗਿਆ ਆਉਣ ਦਾ ਤੁਹਾਡਾ ਇੱਥੇ?
ਜੀ, ਬੱਸ ਵਿੱਚ ਆਉਣਾ ਵਾ, ਆਉਣ ਜਾਣ ਵਿੱਚ ਦਿੱਕਤ ਆਉਂਦੀ ਹੈ ਜੀ।
ਮਦਦ ਸਰਕਾਰ ਵੱਲੋਂ ਮਿਲੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਿਸੇ?
ਨਹੀਂ ਜੀ, ਪੈਨਸ਼ਨ ਹੀ ਆਉਂਦੀ ਆ, ਉਹ ਵੀ 750 ਆਉਂਦੀ ਪੈਨਸ਼ਨ।
ਗੁਜ਼ਾਰਾ ਉਹਦੇ ਨਾਲ ਚੰਗਾ ਹੋ ਜਾਂਦਾ ਕਿ ਨਹੀਂ?
ਨਹੀਂ ਜੀ, ਉਹਨਾਂ ਗੁਜ਼ਾਰਾ ਨਹੀਂ ਹੁੰਦਾ ਜੀ। ਮੈਨੂੰ ਐਕਟਿਵਾ ਮਿਲ ਜੇ ਤਾਂ ਉਹਦੀ ਆਉਣ ਜਾਣ ਦੇ ਵਿੱਚ ਵਧੀਆ ਜੀ।
ਅੱਗੇ ਟੀਚਾ ਕੀ ਸੀ ਰੱਖਿਆ?
ਨੌਕਰੀ ਕਰਨਾ ਚਾਹੁੰਦਾ ਜੀ, ਕੰਪਿਊਟਰ ਦੀ ਜਾਂ ਕੋਈ, ਹਾਂਜੀ, ਬੈਠ ਕੇ ਕਰ ਸਕੇ। ਹਾਂਜੀ, ਪ੍ਰੋਫੈਸਰਾਂ ਵਾਲੇ ਸਹਿਯੋਗ ਮਿਲ।
ਦੇਖੋ ਜੀ, ਇਹ ਜਸਕਰਨ ਹੈ ਵਿਦਿਆਰਥੀ, ਜਿਹੜਾ ਪਾਤੜਾਂ ਤੋਂ ਲਗਭਗ 15-16 ਕਿਲੋਮੀਟਰ ਪਿੰਡ ਹੈ ਕਰਤਾਰਪੁਰ, ਉੱਥੋਂ ਆਉਂਦਾ ਇਹ। ਇਹਨੇ ਦੱਸਿਆ ਕਿ ਮੈਨੂੰ ਆਉਣ ਜਾਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਇਹ ਸਿੱਧਾ ਤੁਰਨ ਦੇ ਵਿੱਚ ਅਸਮਰੱਥ ਹੈ ਔਰ ਇਹ ਦੋਨੇ ਪੈਰਾਂ ਤੇ ਦੋਨੇ ਹੱਥਾਂ ਨਾਲ ਤੁਰਦਾ ਹੈਗਾ। ਔਰ ਜਦੋਂ ਇਹ ਪਿੰਡੋਂ ਆਉਂਦਾ ਹੈਗਾ, ਉੱਥੋਂ ਬੱਸ ਦੇ ਵਿੱਚ ਜੇ ਕੋਈ ਸਵਾਰੀ ਹੁੰਦੀ ਹੈ, ਕੋਈ ਇਹਨੂੰ ਚੜ੍ਹਾ ਲੈਂਦੀ ਹੈ ਨਾਲ, ਨਹੀਂ ਫਿਰ ਉੱਥੇ ਖੜਾ ਰਹਿ ਜਾਂਦਾ ਜੀ। ਸੋ ਕਈ ਵਾਰੀ ਇਹ ਲੇਟ ਵੀ ਆਉਂਦਾ, ਉਹਦਾ ਕਾਰਨ ਇਹੀ ਦੱਸਦਾ ਕਿ ਮੈਨੂੰ ਤਾਂ ਜੀ ਕਿਸੇ ਨੂੰ ਉੱਥੇ ਚੜਾਉਣ ਵਾਲਾ ਨਹੀਂ ਸੀ ਮਿਲਿਆ।
ਕਿਉਂਕਿ ਬੱਸਾਂ ਵਾਲਿਆਂ ਕੋਲੇ ਵੀ ਕਈ ਵਾਰੀ ਇੰਨਾ ਟਾਈਮ ਨਹੀਂ ਹੁੰਦਾ, ਉਹ ਕਹਿੰਦੇ ਜਿਹੜਾ ਚੜ੍ਹ ਗਿਆ ਚੜ੍ਹ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਇੱਥੇ ਆਉਂਦਾ ਹੈ ਤਾਂ ਅਸੀਂ ਦੇਖਦੇ ਹਾਂ ਵੀ ਇਸ ਬੱਚੇ ਨੂੰ ਬਹੁਤ ਇਸ ਤਰ੍ਹਾਂ ਦੀ ਹੈਲਪ ਦੀ ਲੋੜ ਹੈ। ਅਗਰ ਕੋਈ ਦਾਨੀ ਸੱਜਣ ਜਾਂ ਕੋਈ ਸਰਕਾਰ ਵੱਲੋਂ ਇਹਨੂੰ ਜੇ ਸਹਾਇਤਾ ਮਿਲ ਜੇ ਤਾਂ ਇਹ ਬੱਚਾ ਹੋਰ ਬਿਹਤਰ ਪੜ੍ਹਾਈ ਕਰਕੇ ਤਾਂ ਵਧੀਆ ਕਿਤੇ ਨੌਕਰੀ ਪ੍ਰਾਪਤ ਕਰ ਸਕਦਾ ਹੈ, ਕਿਉਂਕਿ ਆਰਥਿਕ ਹਾਲਤ ਵੀ ਇਸ ਬੱਚੇ ਦੇ ਘਰ ਦੀ ਕੋਈ ਬਹੁਤੀ ਵਧੀਆ ਨਹੀਂ ਹੈਗੀ।
ਇਹਨੂੰ ਕੋਈ ਸਾਧਨ ਦੀ ਲੋੜ ਹੈਗੀ ਵੀ ਜੇ ਸਾਧਨ ਮਿਲ ਜੇ ਆਪਦਾ ਇਹਨੂੰ ਪ੍ਰੋਵਾਈਡ
ਸਾਧਨ ਦੇਖੋ, ਜਿਵੇਂ ਆਪਾਂ ਦਿੱਕਤਾਂ ਇਹਦੀਆਂ ਸੁਣੀਆਂ ਨੇਗੀਆਂ ਜਾਂ ਇਹ ਦੱਸ ਰਿਹਾ ਹੈਗਾ ਕਿ ਮੈਨੂੰ ਜੇ ਉੱਥੋਂ ਪਿੰਡੋਂ ਆਉਣ ਜਾਣ ਦੇ ਵਿੱਚ ਦਿੱਕਤ ਹੈਗੀ ਆ, ਤਾਂ ਇਹਨੂੰ ਜੇ ਕੋਈ ਉਸ ਤਰ੍ਹਾਂ ਦਾ ਕੋਈ ਸਕੂਟਰ ਜਾਂ ਕੋਈ ਐਕਟਿਵਾ ਮਿਲ ਜੇ, ਕੋਈ 3 ਵੀਲਰ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਕੋਈ ਸਾਧਨ ਕਿ ਜਿਹਤੇ ਇਹਨੂੰ ਆਉਣਾ ਸੌਖਾ ਹੋ ਜੇ, ਉੱਥੇ ਇਹ ਇੰਤਜ਼ਾਰ ਨਾ ਕਰੇ, ਕਿਉਂਕਿ ਬਹੁਤਾ ਟਾਈਮ ਇਹਦਾ ਉੱਥੇ ਰਸਤੇ 'ਚ ਹੀ ਲੱਗ ਜਾਂਦਾ ਹੈਗਾ। ਸੋ ਉਰੇ ਵੀ ਅਸੀਂ ਕਾਲਜ ਵੱਲੋਂ ਇੱਕ ਟਰਾਈਸਾਈਕਲ ਰੱਖਿਆ ਹੋਇਆ ਹੈਗਾ, ਉਹ 'ਤੇ ਇਹ ਕਲਾਸਾਂ ਲਾਉਂਦਾ ਹੈਗਾ, ਕੋਈ ਬੱਚਾ ਉਹਨੂੰ ਕੋਈ ਮਦਦ ਕਰਦਾ ਤਾਂ ਇਹ ਅੱਗੇ ਕਲਾਸ ਦੇ ਵਿੱਚ ਜਾ ਪਾਉਂਦਾ ਹੈਗਾ। ਸੋ ਇਸ ਤਰ੍ਹਾਂ ਦੀ ਜੇ ਕੋਈ ਦਾਨੀ ਸੱਜਣ ਜਾਂ ਕੋਈ ਸਰਕਾਰ ਵੱਲੋਂ ਇਸ ਬੱਚੇ ਦੀ ਸਹਾਇਤਾ ਹੋ ਜਾਵੇ ਤਾਂ, ਕਿਉਂਕਿ ਆਰਥਿਕ ਹਾਲਤ ਇਹਨਾਂ ਦੇ ਪਰਿਵਾਰ ਦੀ ਜਦੋਂ ਨਹੀਂ ਹੈ, ਆਪਣੇ ਆਪ ਇਹ ਖਰੀਦਣ ਦੀ ਸਮਰੱਥਾ ਇਹਨਾਂ 'ਚ ਨਹੀਂ ਹੈਗੀ। ਆਹ ਦੇਖੋ, ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਘਰੋਂ ਬਾਹਰ ਨਿਕਲਣਾ ਹੀ ਬਹੁਤ ਵੱਡੀ ਇੱਕ ਦਲੇਰੀ ਵਾਲਾ ਕਦਮ ਹੈਗਾ। ਸੋ ਇੱਥੇ ਪੜ੍ਹਨਾ ਇਹ ਉਸ ਤੋਂ ਵੀ ਵੱਡਾ ਦਲੇਰਾਨਾ ਕਦਮ ਹੈਗਾ। ਸੋ ਬੱਚੇ ਦਾ ਇੱਕ ਟਾਰਗੇਟ ਹੈ ਕਿ ਮੈਂ ਪੜ੍ਹ ਲਿਖ ਕੇ ਕੋਈ ਅੱਛੀ ਨੌਕਰੀ ਜਿਹੜੀ ਮੈਨੂੰ ਕਿਸੇ ਦਫ਼ਤਰ ਦੇ ਵਿੱਚ ਮਿਲ ਜਾਵੇ, ਤਾਂ ਕਿ ਬੈਠ ਕੇ ਆਪਣਾ ਕੋਈ ਆਮ ਇਨਕਮ ਦਾ ਸਾਧਨ ਜਿਹੜਾ ਇਹਦਾ ਬਣ ਜਾਵੇ, ਤਾਂ ਇਹ ਆਪਣੇ ਪਰਿਵਾਰ ਨੂੰ ਵੀ ਅੱਗੇ ਪਾਲ ਸਕਦਾ। ਹਾਦਸਾ ਵੀ ਹੋ ਸਕਦਾ, ਦੇਖੋ ਹਾਦਸੇ ਤਾਂ ਚੰਗੇ ਭਲੇ ਤੰਦਰੁਸਤ ਬੰਦਿਆਂ ਨਾਲ ਹੋ ਜਾਂਦੇ ਨੇਗੇ। ਇਹਦਾ ਬੱਚਾ ਇਸ ਤਰ੍ਹਾਂ ਦਾ ਹੈਗਾ ਕਿ ਦੋਨੇ ਪੈਰਾਂ ਨਾਲ ਤੇ ਦੋਨੇ ਹੱਥਾਂ ਨਾਲ ਚਾਰੇ ਸਟੈਪ ਜਿਹੜਾ ਹੈਗਾ ਉੱਥੇ ਟੱਚ ਕਰਦਾ ਧਰਤੀ ਨੂੰ, ਤਾਂ ਇਹ ਤੁਰਦਾ ਅੱਗੇ। ਤਾਂ ਉਸ ਤਰ੍ਹਾਂ ਦੀ ਕਈ ਵਾਰੀ ਗੱਡੀਆਂ ਉੱਚੀਆਂ ਨੇ, ਸਪੀਡ ਵਾਲੀਆਂ ਨੇਗੀਆਂ, ਉਹ ਰੋਕਣਾ ਵੀ ਔਖਾ ਹੋ ਜਾਂਦਾ ਹੈਗਾ, ਇਹਨੂੰ ਸੜਕ ਪਾਰ ਕਰਨ ਦਾ ਵੀ ਔਖਾ ਹੋ ਜਾਂਦਾ ਹੈਗਾ। ਸੋ ਇਸ ਕਰਕੇ ਜੇ ਇਸ ਬੱਚੇ ਦੀ ਕੋਈ ਕਿਸੇ ਤਰੀਕੇ ਦੀ ਕੋਈ ਮਦਦ ਹੋ ਸਕਦੀ ਹੈ, ਚਾਹੇ ਕੋਈ ਦਾਨੀ ਸੱਜਣ ਹੋਵੇ ਜਾਂ ਕੋਈ ਸਰਕਾਰ ਵੱਲੋਂ, ਪਰ ਕਰਨੀ ਜ਼ਰੂਰ ਬਣਦੀ ਹੈ। ਸੋ ਜੇ ਕੋਈ ਇਸ ਤਰ੍ਹਾਂ ਦਾ ਕੋਈ ਦਾਨੀ ਸੱਜਣ ਜਾਂ ਸਰਕਾਰ ਚਾਹੇ ਤਾਂ ਇਸ ਬੱਚੇ ਦੀ ਮਦਦ ਕਰਨੀ ਬਣਦੀ ਹੈ, ਤਾਂ ਜ਼ਰੂਰ ਕਰੇ।
ਇਹ ਬੱਚਾ ਜਿਹੜਾ ਸਾਡੇ ਕੋਲ ਆਉਂਦਾ ਪੜਨ ਵਾਸਤੇ, ਇਹ ਬੜੇ ਦਲੇਰੀ ਦੇ ਨਾਲ ਆ ਰਿਹਾ ਹੈ ਕਿ ਮੈਂ ਹੈਂਡੀਕੈਪਟ ਹਾਂ, ਕੱਲ ਨੂੰ ਮੈਨੂੰ ਨੌਕਰੀ ਮਿਲ ਜਾਏ, ਮੈਂ ਆਪਣਾ ਟਾਈਮ ਪਾਸ ਕਰ ਸਕਾਂ। ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਜੀ, ਜੇ ਮਤਲਬ ਇਹ ਕਹਿ ਰਿਹਾ ਵੀ ਮੈਨੂੰ ਐਕਟਿਵਾ ਵਗੈਰਾ ਮਿਲ ਜਾਏ ਤੇ ਸੌਖਾ ਕੰਮ ਹੋ ਜਾਏ। ਇਹਨੂੰ ਬਹੁਤ ਮੁਸ਼ਕਲ ਹੈ, ਉੱਥੋਂ ਕਈ ਵਾਰ ਸਟੂਡੈਂਟ ਲੈ ਕੇ ਆਉਂਦੇ ਨੇ ਜਾਂ ਇਕੱਲੇ ਵਿਚਾਰਾ ਹੱਥਾਂ ਨਾਲ ਤੇ ਪੈਰਾਂ ਨਾਲ ਤੁਰ ਕੇ ਆਉਂਦਾ, ਬਹੁਤ ਦਿੱਕਤ ਆਉਂਦੀ। ਆਰਥਿਕ ਹਾਲਤ ਬਹੁਤ ਹੀ ਠੀਕ ਨਹੀਂ ਹੈਗੀ।
SACH TE PEHRA TV ਲਈ SATPAL GARG ਦੀ ਰਿਪੋਰਟ।